ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸਟਾਰਟ। ਤੇ ਕਬੂਤਰ ਬਾਬੇ ਆਪਣੇ ਥੋੜੇ ਥੋੜੇ ਰਿਹਾਇਸ਼ 'ਚ ਆ, ਅਸੀਂ ਪੰਜ ਪੰਜ ਚਾਰ ਚਾਰ ਦਾਣੇ ਹੈਗੇ ਆ ਨਾ, ਜ਼ਿਆਦਾ ਨਹੀਂ ਹੋ ਜਾਣਗੇ ਹੋਰ ਥੋੜੇ। ਛੇ ਵਜੇ ਹਜੇ ਤੇ ਸੱਤ ਵਜੇ ਤੱਕ ਵਿਹਲੇ ਹੋ ਜਾਣਗੇ ਤੇ ਕੱਢ ਦਵਾਂਗੇ। ਤੇ ਮੇਰੇ ਹਿਸਾਬ ਨਾਲ ਅੱਜ ਇਹਨਾਂ ਨੂੰ ਮਲੱਪਾਂ ਦੀ ਗੋਲੀ ਲਾਈਏ ਇੱਕ ਵਾਰੀ, ਕਿਉਂਕਿ ਉਹਨਾਂ ਦੇ ਨਿਕਲੇ ਕੱਲ, ਠੀਕ ਹੈ। ਤੇ ਇਹਨਾਂ ਨੂੰ ਇੱਕ ਵਾਰੀ ਮਲੱਪਾਂ ਦੀ ਗੋਲੀ ਲਾ ਦਈਏ ਸਾਰਿਆਂ ਨੂੰ। ਤੇ ਜਿਹੜੀਆਂ ਕੱਢਣ ਵਾਲੀਆਂ ਆ ਮਾਦੀਆਂ ਆਪਾਂ, ਉਹ ਰੱਤੀ ਮਾਦੀ ਜਿਹੜੀ ਆਪਾਂ ਉਧਰ ਆਈ ਆ, ਇਹ ਵੀ ਛੱਡ ਦਿੰਨੇ ਆ। ਆਪਣੀਆਂ ਇੱਕ ਦੋ ਤਿੰਨ ਆ, ਇੱਕ ਕਬੂਤਰ ਆ ਇੱਧਰ, ਅੱਜ ਉਹ ਛੱਡ ਕੇ ਸ਼ੁਗਲ ਮੇਲਾ ਕਰ ਲੈਂਦੇ ਆ। ਬਾਕੀ ਕਬੂਤਰ ਅੱਜ ਉਡਾਉਂਦੇ ਨਹੀਂ, ਇਹਨਾਂ ਨੂੰ ਸਾਰਿਆਂ ਨੂੰ ਅੱਜ ਮਲੱਪਾਂ ਦੀ ਗੋਲੀ ਲਾਵਾਂਗੇ। ਵੇ ਮਾਹੌਲ ਚਾਲ ਕਹਿੰਦੇ ਪੂਰਾ ਬਣਿਆ ਅੱਜ ਗਰਮੀ ਵਾਲਾ। ਦੇ ਦਿਆਂ, ਨਹੀਂ ਤਾਂ ਕੱਢ ਹੀ ਦਿੰਨੇ ਕਬੂਤਰ, ਠਹਿਰ ਕੇ ਰਿਹਾਇਸ਼ ਖਾਲੀ ਕਰ ਲਈਏ ਮਾੜੀ। ਲੋ ਜੀ ਬਾਬੇ, ਉਹ ਕਬੂਤਰ ਉਡਾਤੇ ਉਹ ਚਾਰੇ ਹੀ, ਬਾਕੀ ਨਹੀਂ ਉਡਾਏ ਆਪਾਂ। ਆ ਰੱਤੀ ਫਿਰਦੀ ਜਿਹੜੀ, ਉਹ ਰੱਤੀ ਆ, ਉਹ ਉੱਚੀ ਖੜ ਗਈ ਜਾ ਕੇ, ਤੇ ਉਹ ਜਿਹੜਾ ਗੁਲਾਬੀ ਪੂਛ ਵਾਲਾ ਆ, ਉਹ ਵੀ ਉੱਚਾ ਖੜ ਗਿਆ। ਇੱਕ ਰਹਿ ਗਈ ਡੱਬੀ, ਡੱਬੀ ਵੀ ਉਡਾ ਦਿੰਨੇ ਹਨਾ। ਆਹ ਫਿਰਦਾ ਗੁਲਾਬੀ ਪੂਛ ਵਾਲਾ ਆਹ, ਇਹ ਤਾਂ ਨਹੀਂ ਹਿਲਦਾ ਇੱਥੋਂ। ਡੱਬੀ ਜੀ ਰੱਤੀ ਜੀ ਪਤਾ ਨੀ ਕਿੱਥੇ ਚਲ ਗਈ। ਰੱਤੀ ਨਹੀਂ, ਰੱਤੀ ਆਹ ਫਿਰਦੀ ਬਾਬੇ, ਹੈਗੀ ਰੱਤੀ ਵੀ। ਤੇ ਉਹ ਡੱਬੀ ਰਹਿ ਗਈ, ਡੱਬੀ ਵੀ ਕੱਢ ਦਿੰਨੇ ਆ ਨਾ, ਮੈਨੂੰ ਚੇਤਾ ਨਹੀਂ ਰਿਹਾ। ਡੱਬੀ ਵੀ ਕੱਢੀ ਆ ਜੋ। ਅੱਜ ਮਲੱਪਾਂ ਦੀ ਗੋਲੀ ਲਾਵਾਂਗੇ, ਕਬੂਤਰ ਉਡਾਏ ਨਹੀਂ ਬਾਕੀ ਦੇ। ਲੋ ਜੀ ਬਾਬੇ, ਸ਼ੀਲਾ ਵੀ ਆ ਗਿਆ। ਸ਼ੀਲਾ, ਕਿੱਦਾਂ?
ਬਸ ਠੀਕ ਠਾਕ, ਵਧੀਆ ਜੀ।
ਕਿੱਦਾਂ ਫਰਕ ਆ ਕਬੂਤਰਾਂ ਦਾ ਅੱਜ?
ਹੋਰ ਹੋਰ ਉਡਾਉਂਦੇ ਆ ਕਬੂਤਰ।
ਲੋ ਬਾਬੇ, ਜਿਨ੍ਹਾਂ ਨੂੰ ਆਪਾਂ ਮਲੱਪਾਂ ਦੀ ਕੱਲ ਗੋਲੀ ਲਾਈ ਸੀ ਨਾ, ਕਬੂਤਰ ਆਪਣੇ ਘਾਹ ਦੇ ਆਉਂਦੇ ਸੀ। ਇਹਨਾਂ ਦੇ ਅੰਦਰ ਮਲੱਪਾਂ ਦੀ ਵੀ ਸ਼ਿਕਾਇਤ ਸੀਗੀ, ਇਨਫੈਕਸ਼ਨ ਇਨਫੂਸ਼ਨ ਕੱਢਤੀ ਉਹਨੇ। ਮੈਂ ਗੋਲੀ ਨੂੰ ਮਾੜਾ ਸਮਝਦਾ ਸੀ ਸ਼ੀਲੇ, ਕਿਉਂਕਿ ਆਪਾਂ ਮੇਰੇ ਹਿਸਾਬ ਨਾਲ ਉਹ ਤਰੀਕਾ ਹੀ ਸਹੀ ਸੀ ਇਹ ਗੋਲੀ ਦਾ।
ਅੱਛਾ।
ਇਹ ਉਦਾਂ ਲੱਗਣੀ ਨਹੀਂ, ਇਹ ਲੱਗੀ ਇਦਾਂ ਆ, ਜ਼ਿਆਦਾ ਪਾਣੀ ਨਾਲ ਲੱਗਦੀ ਇਹ।
ਹਾਂ।
ਇਹਨੇ ਕੱਲ ਬਹੁਤ ਰਿਹਾਇਸ਼ ਕੱਢੀ ਆ। ਆਪਾਂ ਕੀ ਕਰਦੇ ਸੀ, ਆਪਾਂ ਹੋਰ ਦੇ ਹਿਸਾਬ ਨਾਲ ਵੀਹ ਐਮ ਐਲ ਪਾਣੀ ਦੇਈਦਾ ਸੀ, ਬਸ ਛੱਡ ਦਿਓ।
ਹਾਂ।
ਤੇ ਖਾਲੀ ਕਰਕੇ ਨਾ ਐਨ ਸਾਫ਼ ਕਰਕੇ ਰਿਹਾਇਸ਼ ਕੱਢ ਕੇ ਫੇਰ ਲਾਈ ਗੋਲੀ। ਤੇ ਅੱਜ ਦੇਖ ਲਾ ਕਬੂਤਰ ਆ ਚੀਨਾ ਆ ਗਿਆ ਏਡੀ ਉੱਚੀ ਕਦੀ ਅੱਜ ਤੱਕ ਤੇਤੋਂ ਦੇਖਿਆ ਇਹਨੂੰ?
ਨਹੀਂ ਨਹੀਂ ਗਿਆ ਜੀ।
ਅੱਜ ਦੇਖ ਲਾ ਰੱਬ ਚੋਂ ਵੜ ਵੜ ਹੁੰਦਾ। ਇਹ ਕਬੂਤਰ ਦੇ ਅੰਦਰ ਪ੍ਰੋਬਲਮ ਹੀ ਸੀ।
ਬਸ ਬਸ ਬਸ।
ਕੋਈ ਨਹੀਂ, ਹੋਊਗੀ ਗੱਲ ਬਣਦੀ ਹੌਲੀ ਹੌਲੀ, ਟਿਕਾਣਾ ਆਈ ਜਾਂਦਾ ਹੈ।
ਹੋਰ ਹੋਰ।
ਅੱਜ ਉਹ ਸਫਾਈ ਸਫੂਈ ਵੀ ਕਰਨੀ ਆ। ਤੇ ਆ ਹੈ ਹੈ ਡੱਬੀ ਇਹ ਉੜਦੀ, ਜਿਹਦਾ ਮਰੀ ਨਹੀਂ ਹੁੰਦੀ, ਪਤਾ ਨਹੀਂ ਕਿੰਨਾ ਕੁ ਟਾਈਮ ਲਾ ਛੜਿਆ। ਉੜਦੀ ਇਦਾਂ ਹੀ ਲੇ ਇਹ ਦਲਾ ਮੇਰੇ ਤੋਂ ਸ਼ਾਮਾਂ ਤੱਕ ਵੀ ਉੜਦੀ ਰਹੀ ਹੈ ਕਬੂਤਰੀ। ਇਹ ਉੜਦੀ ਇਦਾਂ ਆ, ਐ ਹੀ ਆ ਇਹਦੇ ਪੱਲੇ, ਬਸ ਮਰ ਗਈ ਮਰ ਗਈ, ਬਸ ਐਂ ਹੀ ਕਰੀ ਜਾਣਾ ਇਹਨੇ। ਲੋ ਜੀ ਬਾਬੇ, ਉਹ ਬਾਰਾਂ ਵੱਜ ਗਏ ਤੇ ਉਹ ਆਪਣੀ ਹਰਾ ਪੋਟਾ ਗੁਲਾਬੀ ਟੋਰੀ ਵਾਲੀ ਬਹਿ ਗਈ ਆ, ਤੇ ਚੀਨਾ ਕਬੂਤਰ ਉੜਦਾ ਹਜੇ ਵੀ। ਜਿਹੜੇ ਕਬੂਤਰ ਗੇੜੀ ਵੀ ਨਹੀਂ ਸੀ ਪਾਉਂਦੇ ਇਹ। ਇਹ ਆਪਾਂ ਕੱਲ ਮਲੱਪਾਂ ਦੀ ਉਹ ਲਾਈ ਆ ਨਾ, ਹੋਰ ਕੁਝ ਨਹੀਂ ਕੀਤਾ। ਜਿਹੜੀ ਬਾਹਰ ਵਾਲੀ ਗੋਲੀ ਹੁੰਦੀ ਆ, ਉਹਦੇ ਨਾਲ ਹੀ ਕਬੂਤਰ ਸੈੱਟ ਹੋ ਗਏ ਇਹ। ਤੇ ਇੱਕ ਉਹ ਉੜਦਾ ਕਬੂਤਰ ਆਪਣਾ ਗੁਲਾਬੀ ਪੂਛ ਵਾਲਾ।
ਹੁਣ ਆਇਆ ਥੱਲੇ ਕਬੂਤਰ ਨੂੰ, ਇਹਨੂੰ ਵੀ ਲਾ ਲੈਂਦੇ ਆ ਤੇ ਦੇ ਦੇ ਜੇ ਬਹਿ ਗਿਆ ਤੇ ਛਤਰੀ ਤੇ। ਹੁਣ ਉਹ ਬਾਬੇ ਆ ਬਹਿ ਗਏ ਆਪਣੇ, ਤੇ ਉਹ ਚੀਨਾ ਵੀ ਬਹਿ ਗਿਆ ਤੇ ਉਹ ਹਰੇ ਪੋਟੇ ਵਾਲੀ ਵੀ ਬਹਿ ਗਈ ਹਨਾ, ਹਰੇ ਗੁਲਾਬੀ ਟੋਰੀ ਵਾਲੀ। ਤਾਂ ਚੀਨੇ ਨੇ ਬਹੁਤ ਜ਼ੋਰ ਲਾਇਆ ਅੱਜ ਵੀ, ਅੱਜ ਪੂਰੇ ਉਹਨੇ ਆਪਣੇ ਮਤਲਬ ਕੱਢੇ ਯਾਰ, ਅਗਲੇ ਪਿਛਲੇ ਘਾਪੇ ਕੱਢੇ। ਜਿੱਦਾਂ ਕਬੂਤਰ ਉੜਿਆ ਨਹੀਂ ਕਿੰਨੇ ਦਿਨਾਂ ਦਾ ਹੀ, ਗੇੜੀ ਗੂੜੀ ਪਾਉਂਦਾ ਸੀ ਤੇ ਬਹਿ ਜਾਂਦਾ ਸੀ ਮੂੰਹ ਪੱਟ ਕੇ। ਤੇ ਕੱਲ ਦੀ ਬਾਹ ਗੋਲੀ ਲਾਈ ਆਪਾਂ ਮਲੱਪਾਂ ਵਾਲੀ, ਤੇ ਉਹਦੇ ਅੰਦਰ ਜਿਹੜੀ ਇਨਫੈਕਸ਼ਨ ਇਨਫੂਸ਼ਨ ਸੀ ਉਹ ਨਿਕਲ ਗਈ। ਤੇ ਪੂਛ ਵਾਲਾ ਕਬੂਤਰ ਆਪਣਾ ਉੜਦਾ ਬਾਬਿਓ, ਉਹ ਫਿਰਦਾ ਹਜੇ ਵੀ ਰੱਬ 'ਚ ਖੜਾ ਆ, ਆ ਜਾਂਦਾ ਚੱਲ ਜਾਂਦਾ, ਆ ਜਾਂਦਾ ਚੱਲ ਜਾਂਦਾ। ਬਾਬੇ ਸ਼ੀਲੇ ਵਾਲੇ ਹੈਂ ਕੀ
ਘੰਟਾ ਲਾ ਦੂੰਗਾ, ਘੰਟਾ ਲੱਗ ਜੂ ਬੜੀ ਉਹਦਾ ਆਪਾਂ ਨੂੰ।
ਹਾਂ। ਤੇ ਲੋ ਬਾਬੇ ਇੱਧਰ ਉੱਧਰ ਪਹਿਲਾਂ ਬਦਾਮ ਦਾਣੇ ਪਾ ਗਏ, ਕਿਉਂਕਿ ਉਦੋਂ ਫਿਰ ਆਪਾਂ ਇੱਧਰ ਲੈ ਆਂਦੇ ਸੀ ਕਬੂਤਰ, ਤਿੰਨੇ ਸਹੀ ਸੀ। ਸ਼ੀਲਿਆ ਤਾਂ ਮੈਂ ਉਹ ਹੀ ਕੰਮ ਆ ਦੋ ਵਿਆਹਾਂ ਵਾਲਾ ਹੈ, ਪਹਿਲਾਂ ਉੱਧਰ ਪਾ ਕੇ ਆਏ ਆ, ਹੁਣ ਇੱਧਰ ਪਾਉਣੇ ਆ।
ਹਾਂ, ਸਹੀ ਗੱਲ ਆ। ਹੂੰ
ਜਾਂ ਪਾਣੀ ਦੇ ਦੇ ਫਿਰ ਇਹਨਾਂ ਨੂੰ, ਪੰਜ ਪੰਜ ਐਮ ਐਲ ਦੇ
ਸੁੱਕਣਾ ਦੇ ਮਾੜੇ ਜਿਹੇ ਗਿੱਲੇ ਹੋ ਗਏ ਤੇ ਮੇਰੇ ਜ਼ਿਆਦਾ।
ਹੱਥ। ਐ ਤਾਂ ਬਾਬਾ ਗਾਹ ਪਾਇਆ ਸ਼ੀਲੇ ਨੇ ਤਾਂ ਇੱਧਰ, ਕੁੱਕੜ ਕੁੱਕੜੀਆਂ। ਸ਼ੀਲੇ ਇਹਨਾਂ ਨੂੰ ਹਾਈਟ ਦਾ ਫਰਕ ਪੈ ਜਾਣਾ ਆ, ਕੁੱਕੜਾਂ ਨੂੰ ਤੇਰਿਆਂ ਨੂੰ ਹਾਈਟ ਦਾ ਫਰਕ ਪੈ ਜਾਣਾ ਇਹ 'ਚ, ਧੌਣ ਥੱਲੇ ਨੂੰ ਰੱਖ ਕੇ ਖਲਾਉਂਦੇ ਆ।
ਹੈਂ, ਕਿੱਦਾਂ? ਹਾਂ।
ਪੰਜ ਪੰਜ ਹੀ ਦੇਈਆਂ ਇਹਨਾਂ ਨੂੰ। ਅੱਜ ਮਲੱਪਾਂ ਦੀ ਲਾਈ ਸੀ ਬਾਬੇ ਇਹਨਾਂ ਨੂੰ ਵੀ, ਸਾਰਿਆਂ ਨੂੰ ਲਾਈ ਸੀ ਆਪਣੇ ਵੀ ਉੱਧਰ, ਤੇ ਆਪਣੇ ਵਾਲਿਆਂ 'ਚ ਤਾਂ ਨਿਕਲੇ, ਮਤਲਬ ਆਪੇ ਇਹਨਾਂ 'ਚ ਨਹੀਂ ਨਿਕਲੇ। ਇਹਨਾਂ 'ਚ ਹੋ ਸਕਦਾ ਸ਼ੀਲੇ ਨੂੰ ਜਿੱਦਣ ਉਦਣ ਹੋਏ ਢਿੱਲੇ, ਇਹਨਾਂ ਨੂੰ ਮੈਂ ਹਾਈਟੈਕ ਵੀ ਲਾਈ ਸੀ।
ਹੂੰ।
ਆਹੋ, ਇਹ ਹੁਣ ਇੱਧਰੋਂ ਤਿਆਰ ਕਰਕੇ ਛੱਡਾਂਗੇ ਬਾਈਆਂ। ਆਹ ਭੈਣ ਕਿਹੜੀ ਨਾਲੀ ਵਾਲਾ ਪੂਰਾ ਹੀ ਪਾਇਆ ਉਹ ਹਿੱਸਾ
ਉਹ ਡਾਕਟਰ ਵੀ ਦੇਖ ਕੇ ਡਰ ਗਿਆ ਅੰਕਲ, ਕਹਿੰਦਾ ਆਹ ਕੀ ਲਾ, ਮੈਂ ਕਹਿੰਦਾ ਮੈਨੂੰ ਭਰਾਵਾ ਘਰੇ ਆਈ ਤੂੰ, ਮੇਰੇ ਤੋਂ ਮੈਂ ਤੈਨੂੰ ਲਊਂਗਾ।
ਹੈ।
ਕਹਿੰਦਾ ਉਹ ਲਾਈ ਮੈਂ ਚੋ ਕੀ ਲਾ ਆਇਆ।
ਲਓ ਬਾਬੇ ਉਹਨਾਂ ਨੂੰ ਹੁਣ ਖਮੀਰਾ ਦੇ ਕੇ ਹਟਿਆ, ਉਹ ਵਾਲਾ ਜਿਹੜਾ ਆਪਾਂ ਬਣਾਇਆ ਆ, ਉਹ ਸਾਰੇ ਕਬੂਤਰਾਂ ਨੂੰ ਦਿੱਤਾ। ਤੇ ਕਬੂਤਰ ਬਾਬੇ ਜਿਹੜਾ ਆਪਾਂ ਪੂਛ ਵਾਲਾ ਛੱਡਿਆ ਸੀ ਨਾ, ਉਹ ਕਬੂਤਰ ਬਾਬੇ ਖਰਾਬ ਹੋ ਗਿਆ ਇੱਕ ਹਿਸਾਬ ਦਾ, ਸ਼ਾਇਦ ਆਈ ਜਾਵੇ ਢਾਂਗੀ ਤੇ ਲੱਗ ਜਾਣਾ। ਉਹ ਕੋਠੀ ਤੇ ਬਹਿ ਗਿਆ ਹੁਣ ਜਾ ਕੇ, ਦੋ ਵਜੇ ਤੱਕ ਵੜਿਆ, ਉੜ ਕੇ ਆ ਕੇ ਉਹ ਕੋਠੀ ਤੇ ਬਹਿ ਗਿਆ, ਕਿਉਂਕਿ ਢਾਂਗੀ ਤੇ ਲੱਗਾ ਨਹੀਂ ਸੀ। ਤੇ ਆਪਾਂ ਗਏ ਸੀ ਆ ਢਾਂਗੀ ਤੇ ਆਜੂ, ਪਰ ਆਇਆ ਨਹੀਂ। ਬਾਕੀ ਆ ਗਏ ਸਾਰੇ ਹੀ, ਇਹੀ ਨਹੀਂ ਇਕੱਲਾ ਆਇਆ, ਰੱਤੀ ਵੀ ਆ ਗਏ ਸੀ, ਇਹ ਨਹੀਂ ਆਇਆ। ਇਹ ਦੋ ਵਜੇ ਤੱਕ ਉੜ ਕੇ ਪਹਿਲਾਂ ਉਹ ਕੋਠੀ ਤੇ ਗਿਆ, ਬਾਅਦ ਚ ਉਹ। ਤੇ ਜਿਹੜਾ ਕਬੂਤਰ ਉਹ ਕੋਠੀ ਤੇ ਆਪਣੇ ਬਹਿ ਜਾਂਦਾ, ਉਹ ਦੁਬਾਰਾ ਉੱਥੇ ਹੀ ਗਿੱਝ ਜਾਂਦਾ ਉਹ। ਦੇਖੋ ਹੁਣ ਇਹ ਆਉਂਦਾ ਜਾਂ ਨਹੀਂ ਆਉਂਦਾ ਉੱਥੇ, ਕਿਉਂਕਿ ਕਬੂਤਰ ਬਹੁਤ ਵਹਿੰਦੇ ਜੰਗਲੀ। ਤੇ ਲੋ ਬਾਬੇ ਉਹ ਤੋਤੇ ਸ਼ੋਤਿਆਂ ਨੂੰ ਵੀ ਪਾ ਦਿੱਤਾ ਦਾਣਾ ਦੂਣਾ, ਸਾਰਿਆਂ ਨੂੰ ਕਰਤਾ ਹਨਾ ਰੈਡੀ ਸ਼ੈਡੀ ਆ। ਆ ਵੀ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਛੱਡੇ ਹੋਏ ਆ।
ਤੇ ਇਹਨਾਂ ਨੂੰ ਕੱਲ੍ਹ ਆਪਾਂ ਖੂਨ ਵਾਲੀ ਦਵਾਈ ਪਾਈ ਸੀ ਨਾ, ਖੂਨ ਵਧਾਉਣ ਵਾਲੀ, ਤੇ ਅੱਜ ਫੇਰ ਪਾਈ ਆ। ਚਾਰ ਪੰਜ ਦਿਨ ਪਾਵਾਂਗੇ ਤੇ ਇਹਨਾਂ ਸੈੱਟ ਹੋ ਜਾਣਗੇ ਕਬੂਤਰ ਬਾਹਲੇ। ਤੇ ਆ ਵੀ ਕਬੂਤਰ ਜਿੱਦਾਂ ਬਾਹਲੀ ਚੱਸ ਕਰਦੇ ਸੀਗੇ ਦਾਣੇ ਨੂੰ, ਪਰ ਪਚਾਉਂਦੇ ਸੀਗੇ, ਭੁੱਖ ਭੁੱਖ ਮੰਨਦੇ ਸੀ ਪਰ ਪਚਾਉਂਦੇ ਸੀ। ਤੇ ਆਪਾਂ ਅੱਜ ਮਲੱਪਾਂ ਦੀ ਲਾ ਕੇ ਦੇਖੀ ਤੇ ਮਲੱਪ ਨਿਕਲੇ ਇਹਨਾਂ ਦੇ ਅੰਦਰੋਂ। ਲਾਈ ਨੂੰ ਵੀ ਥੋੜ੍ਹਾ ਜਿਹਾ ਦੋ ਮਹੀਨਾ ਕੁ ਮਸਾਂ ਹੋਇਆ ਹੋਣਾ ਯਾਰ, ਲਵਾਈ ਨੂੰ ਜ਼ਿਆਦਾ ਟਾਈਮ ਵੀ ਨਹੀਂ ਹੋਇਆ। ਤੇ ਕੱਢਣ ਲੱਗੇ ਆਪਾਂ ਲਾਈ ਸੀ ਨਾ ਕਬੂਤਰਾਂ ਨੂੰ, ਇਹ ਨਵੇਂ ਕੱਢੇ ਸੀ, ਜਿਹੜੇ ਪੁਰਾਣੇ ਇੱਕ ਦੋ ਹੀ ਆ ਕਬੂਤਰ, ਲੱਗੀ ਉਹਨਾਂ ਨੂੰ ਵੀ ਸੀਗੀ। ਤੇ ਇਹ ਇਹਨਾਂ ਦੇ ਨਿਕਲੇ ਮਲੱਪ ਵਾਧੂ, ਤੇ ਇਹਨਾਂ ਕਬੂਤਰੀਆਂ ਦੇ ਵੀ ਵਾਧੂ ਨਿਕਲੇ ਆ। ਤੇ ਅੱਜ ਐਂ ਟੇਕ ਕੇ ਬੈਠੀਆਂ, ਨਹੀਂ ਤਾਂ ਦਾਣੇ ਨੂੰ ਬਹੁਤ ਭੱਜਦੀਆਂ ਸੀ ਵੀ ਦਾਣੇ ਖਾ ਲਈਏ ਜਾ ਕੇ। ਹੁਣ ਸੈੱਟ ਆ ਕਬੂਤਰੀਆਂ, ਅੱਜ ਵਧੀਆ ਰਹੀਆਂ ਹਨਾ, ਸਾਰੇ ਕਬੂਤਰ ਸਹੀ ਆ। ਹੁਣ ਰਜਮਾ ਆਪਣਾ ਉਨਾ ਕੀ ਦਾਣਾ ਖਾਧਾ ਜਿੰਨੀ ਕਿ ਇਹਨਾਂ ਨੂੰ ਲੋੜ ਸੀ, ਬਾਕੀ ਵਿੱਚ ਹੀ ਦਾਣੇ ਛੱਡਤੇ ਇਹਨਾਂ ਨੇ। ਇਹ ਤਾਂ ਅੱਗੇ ਹੁੰਦੇ ਸੀ ਵੀ ਹਵਾ ਕੋਣ ਖਾਈ ਜਾਣੇ ਖਾਈ ਜਾਣੇ, ਉਹ ਮਲੱਪਾਂ ਦੀ ਸੀਨ ਨਹੀਂ ਸੀਗਾ, ਨੱਕ ਤੋਂ ਵਾਲ ਪੱਟਦੇ ਸੀਗੇ। ਅੱਜ ਕੋਈ ਨੇ ਵਾਲ ਵੀ ਨਹੀਂ ਪੱਟੇ, ਬੈਠੇ ਵੀ ਸਾਰੇ ਕਬੂਤਰ ਸਹੀ ਆ, ਐਨ ਤੰਦਰੁਸਤ ਆ ਹਨਾ, ਅੱਗੇ ਨਾਲ ਚੁਸਤ ਵੀ ਆ ਕਬੂਤਰ। ਤੇ ਰੌਲਾ ਉਹ ਮਲੱਪਾਂ ਵਾਲਾ ਹੀ ਸੀ ਹਨਾ, ਚਲੋ ਉਹ ਵੀ ਨਿਕਲ ਗਿਆ। ਤੇ ਬਾਕੀ ਬਾਬੇ ਪਾਣੀ ਕੂਲਰ 'ਚ ਹੈਗਾ ਆ। ਤੇ ਆ ਵੀ ਕਬੂਤਰ ਹਨਾ, ਪਾਣੀ ਵੇਸਟ ਹੀ ਹੋਇਆ ਅੱਜ ਮ- ਉਹ ਦੂਜਾ ਇਹ ਗਲੂਕੋਸ਼ ਵਾਲਾ, ਕਿਉਂਕਿ ਤਿੰਨ ਚਾਰ ਹੀ ਕਬੂਤਰ ਕੱਢੇ ਸੀ, ਘੋਲ ਮੈਂ ਜ਼ਿਆਦਾ ਲਿਆ। ਉਹ ਬੈਠਾ ਕਬੂਤਰ, ਤੇ ਆਹ ਬੈਠਾ ਟੈਂਕੀ ਤੇ, ਇਹ ਖਰਾਬ ਹੋ ਗਿਆ। ਚਲੋ ਦੇਖਦੇ ਸ਼ਾਇਦ ਆਈ ਜਾਵੇ ਟਾਂਗੀ ਦੇ ਹਨਾ। ਡੱਬੀ ਲੱਗਦੀ ਨਹੀਂ ਸੀ, ਇੱਥੇ ਬਹਿੰਦੀ ਸੀ ਉਹ ਵੀ ਕੋ- ਖੁੱਡੇ ਦੇ ਉੱਤੇ, ਪਰ ਲੱਗ ਗਈ ਉਹ ਅੱਜ ਉੱਤੇ ਬੈਠੀ ਰਹੀ। ਸਵੇਰ ਦੀ ਬੈਠੀ, ਮੈਂ ਲਾਈ ਨਹੀਂ, ਮੈਂ ਬੈਠੀ ਰਿਹਾ, ਹੁਣ ਤਿੰਨ ਵਜੇ ਲਾਈ ਮੈਂ ਅੱਜ ਉੱਤੇ। ਉਹ ਨਹੀਂ ਉਤਰੀ, ਇੱਕ ਵਾਰੀ ਉੱਪਰੋਂ ਆਇਆ ਬੈਠੀ ਰਹੀ ਤੇ ਉੱਪਰ ਹੀ ਰਹੀ ਹਨਾ। ਉਹ ਮੈਂ ਡੱਕ ਲਈ ਸੀ। ਤੇ ਇੱਥੇ ਕਬੂਤਰ ਰੱਖਿਆ, ਇਹਨੂੰ ਦਾਣਾ ਪਾਉਣਾ ਯਾਰ, ਇਹ ਛੱਡਤਾ ਫਿਰ ਮੈਂ ਵਿੱਚ ਹੀ। ਉਹ ਡੱਬੀ ਨਹੀਂ ਸੱਚ ਪਾਉਣਾ, ਡੱਬੀ ਨੂੰ ਦਾਣਾ ਪਾਉਂਦੇ ਆ। ਤੇ ਆਹ ਗਲੂਕੋਸ਼ ਲਿਆਉਣਾ ਬਾਬੇ, ਗਲੂਕੋਸ਼ ਵੀ ਖਤਮ ਹੋ ਗਿਆ ਹਨਾ, ਮਾੜਾ ਜਿਹਾ ਹੀ ਆ ਬਸ। ਇਹ ਵੀ ਆਪ ਹੀ ਜਾ ਕੇ ਲਿਆਵਾਂਗੇ, ਬਾਈ ਨਾਲ ਗੱਲਬਾਤ ਕਰਦੇ ਆ। ਲਓ ਵੀ ਅੱਜ ਆਪਣੇ ਗਾਰਡਨ ਦੇ ਵੀ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਪਾਂ ਨੂੰ ਇਸ ਚੀਜ਼ ਦਾ ਵੀ ਸ਼ੌਂਕ ਹੈਗਾ, ਇੱਦਾਂ ਕਹੀ ਜਾਵੇ। ਆਹ ਚੀਕੂਆਂ ਦਾ ਬੂਟਾ ਆ, ਆਹ ਮਸੰਮੀਆਂ, ਤੇ ਆਹ ਆਪਣੇ ਕੀ ਕਹਿੰਦੇ ਨੂੰ ਨਿੰਬੂ, ਇਹ ਵੀ ਬਾਬੇ ਦੀ ਕਿਰਪਾ ਨਾਲ ਭਰਿਆ ਪਿਆ। ਗਾਂਹ ਵੀ ਫੁੱਲ ਪਈ ਜਾਂਦੇ ਇਹਨੂੰ ਹੋਰ ਵੀ। ਤੇ ਇਹਨੂੰ ਵੀ ਪੈਣ ਲੱਗ ਪਿਆ ਬੂਟਾ, ਸੁੱਕ ਚੱਲਾ ਸੀ ਬਾਬਿਓ ਪੂਰਾ ਹੀ ਹਨਾ। ਇਹਨੂੰ ਵੱਢ ਦਿੱਤਾ, ਮੈਂ ਕਿਹਾ ਇਹ ਨਹੀਂ ਹੋਣਾ, ਉਹ ਦੁਬਾਰਾ ਫੇਰ ਫੁੱਟ ਪਿਆ ਥੱਲਿਓਂ। ਤੇ ਇੱਕੋ ਹੀ ਟਾਹਣ ਨਿਕਲਿਆ, ਉਹਨੂੰ ਹੀ ਫਿਰ ਲੱਗੇ ਆ ਇੱਦਾਂ। ਆਹ ਸੰਤਰੇ ਕਿ ਕਿੰਨੂ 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 ਕਿ ਕਿੰਨੂ। ਤੇ ਆਹ ਬਾਬੇ ਆਪਣਾ ਨਿੱਕਾ ਭੁੰਗਾ ਜਿਹਾ ਅਮਰੂਦਾਂ ਦਾ ਬੂਟਾ, ਫਲ ਚੈੱਕ ਕਰੋ।
ਤੇ ਆਹ ਬਾਬੇ ਆਪਣੇ ਕਬੂਤਰਾਂ ਦੇ ਬਹੁਤ ਕੰਮ ਆਉਂਦੀ ਤੁਲਸੀ, ਬਾਹਲੀ ਬੈਸਟ ਚੀਜ਼ ਆ। ਆ ਵੀ ਨੰਗੂ ਭੁੰਗੂ ਜਿਹਾ ਰਹਿ ਗਿਆ ਇੱਕ ਆਪਣੇ ਕੋਲ। ਤੇ ਅੰਬਾਂ ਦਾ ਬੂਟਾ, ਇਹ ਵੀ ਕੁੜੀ ਆ, ਮੈਨੂੰ ਕੱਖ ਵੀ ਨਹੀਂ ਲੱਗਦਾ ਉਹਦਾ, ਹੁਣ ਲੱਗਦਾ ਸ਼ਾਇਦ ਪਾਣੀ ਪੁੰਗਰਨ ਲੱਗਾ ਕਿ ਜਾਂ ਫਲ ਫੂਲ ਲੱਗੂਗਾ ਇਹਨੂੰ, ਸਮਝ ਨਹੀਂ ਆਉਂਦੀ ਇਹਦੀ। ਆਹ ਭਿੰਡੀਆਂ ਲਾਈਆਂ ਸੀ, ਇਹ ਵੀ ਰਹਿ ਗਈਆਂ। ਤੇ ਉਹ ਬਤਾਊਂ ਲੱਗਾ ਇੱਕ ਅੱਧਾ। ਆਹ ਕੜੀ ਪੱਤਾ। ਜਗ੍ਹਾ ਥੋੜ੍ਹੀ ਆ ਬਾਬੇ, ਸ਼ੌਂਕ ਬਹੁਤ ਆ ਇਹਨਾਂ ਚੀਜ਼ਾਂ ਦਾ, ਪਰ ਜਗ੍ਹਾ ਥੋੜ੍ਹੀ ਆ। ਜਗ੍ਹਾ ਥੋੜ੍ਹੀ ਜਿਹੀ ਜ਼ਿਆਦਾ ਹੋਵੇ ਨਾ। ਹੁਣ ਦੇਖਦੇ ਹਾਂ ਗਾਂਹ ਪਲਾਟ ਲਵਾਂਗੇ ਇੱਕ, ਉਹਦੇ 'ਚ ਲਾਵਾਂਗੇ ਫਰੂਟਾਂ ਵਾਲੇ ਖੁੱਡੇ ਖੱਡੇ ਵੀ ਉੱਥੇ ਹੀ ਪਾਵਾਂਗੇ ਆਪਾਂ ਸਾਰੇ ਹੀ ਹਨਾ ਕਬੂਤਰਾਂ ਦੇ, ਤੇ ਉੱਥੇ ਹੀ ਕਰਾਂਗੇ ਕੰਮ ਖਿੱਚ ਕੇ। ਆ ਵੀ ਇਸ ਸਾਲ ਹੀ ਲਵਾਇਆ ਚੀਕੂਆਂ ਦਾ ਬੂਟਾ, ਤੇ ਇਹਨੂੰ ਵੀ ਫਲ ਵਧੀਆ ਪਿਆ ਹੋਇਆ। ਆਹ ਚੈੱਕ ਕਰੋ ਯਾਰ ਆਪਣਾ ਗਾਰਡਨ, ਦਿਲ ਗਾਰਡਨ ਗਾਰਡਨ। ਉਹ ਬਾਬੇ ਬੂਟਾ ਆਪਣਾ ਵਿੰਗਾ ਹੋਈ ਜਾਂਦਾ, ਪਤਾ ਨਹੀਂ ਕੋਠੀ ਦਾ ਸ਼ੋਰ ਲੈਂਦਾ ਉਹ, ਜਿੱਦਾਂ ਜਿੱਦਾਂ ਤਾਂਹ ਨੂੰ ਜਾਂਦਾ ਉਹ ਟੇਢਾ ਹੋਈ ਜਾਂਦਾ ਇਦਾਂ। ਬਾਕੀ ਸਿੱਧੇ ਆ ਸਾਰੇ। ਜਿਹੜਾ ਉਹ ਥੱਲੇ ਵਾਲਾ ਉਹਦੇ ਨਾਲ ਦਾ ਸੇਮ ਉਹ ਵਾਲਾ, ਉਹ ਵੀ ਟੇਢਾ ਹੋਣ ਲੱਗ ਪਿਆ, ਉਹਦਾ ਸ਼ੋਰ ਲੈਣ ਲੱਗ ਪਿਆ, ਐਂ ਨੂੰ ਜਾਣ ਲੱਗ ਪਿਆ। ਲੋ ਬਾਬੇ ਉਹ ਲੱਸੀ ਦੇਣੀ ਸੀ ਇਹਨਾਂ ਨੂੰ, ਤੇ ਫੇਰ ਚੇਤਾ ਭੁੱਲ ਗਿਆ, ਫੇਰ ਥੱਲੇ ਜਾਣਾ ਪੈਣਾ। ਤੀਹ ਪੈਂਤੀ ਪੌੜੀਆਂ, ਛੱਤੀ, ਲੰਬ ਨਿਕਲ ਜਾਂਦੀ ਉੱਤੇ ਹੁੰਦਿਆਂ ਹੁੰਦਿਆਂ। ਉਹਦੇ ਵਾਲਾ ਹਾਲ ਹੋ ਜਾਂਦਾ ਜਿਹੜਾ ਉਹ ਮੋਹਰੇ ਦੀ ਦਾ ਆ, ਇਹਦਾ ਮੂੰਹ ਜਿਹਦਾ ਬਾਜ ਦਾ ਹੋਇਆ, ਆਹ ਚੀਜ਼ ਹੋ ਜਾਂਦੀ ਉੱਪਰ ਹੁੰਦਿਆਂ ਹੁੰਦਿਆਂ। ਤੇ ਉਹ ਨਹੀਂ ਆਇਆ ਬਾਬੇ ਗੁਲਾਬੀ ਪੋਟੇ ਵਾਲਾ। ਇੰਨਾ ਚੱਲ ਸਹੀ ਆ, ਕੋਠੀਆਂ ਚੇਂਜ ਕਰਕੇ ਬਹਿਣ ਡਿਆ ਉਹ, ਇੱਕ ਕੋਠੀ ਤੇ ਨਹੀਂ ਵਾਰ-ਵਾਰ ਪੈਂਦਾ। ਹੁਣ ਉਹ ਦੂਜੀ ਤੇ ਬਹਿ ਗਿਆ ਜਾ ਕੇ। ਆਊਗਾ, ਦੇਖਦੇ ਆ ਕਿੱਦਾਂ ਬਣਦੀ ਗੱਲ। ਕਬੂਤਰ ਖਰਾਬ ਹੋ ਗਿਆ ਉਹ ਤਾਂ, ਆ ਜਾਊਗਾ ਸਿੱਧਾ ਹੋ ਜਾਊਗਾ। ਤੇ ਪੰਦਰਾਂ ਕੁ ਦਿਨ ਡਾ ਕੇ ਵੀਹ ਦਿਨ ਫੇਰ ਛੱਡਾਂਗੇ ਇਹਨੂੰ, ਵੀਹ ਕੁ ਦਿਨ ਡਾਲਾਂਗੇ ਪਹਿਲਾਂ ਲਗਾਤਾਰ ਹੀ। ਤੇ ਆ ਵੀ ਜਾਨਵਰ ਆਪਣੀ ਮਾਦੀ ਜਿਹੜੀ ਢਿੱਲੀ ਹੋਈ ਸੀ, ਕੱਲ ਦਵਾਈ ਦਿੱਤੀ ਸੀ ਉਹਨੂੰ, ਤੇ ਉਹ ਕਿੱਧਰ ਗਈ ਮਾਦੀ? ਮਾਦੀ ਮਾਦੀ ਕਹਾਂ ਗਈ ਰੇ? ਅੰਦਰ ਹੀ ਬੜੀ ਬੁੜੀ ਆ, ਕਿਤੇ ਦੇਖਦੇ ਆ, ਕਿਤੇ ਲੁੜਕ ਤਾਂ ਨਹੀਂ ਗਈ। ਅੰਦਰ ਜਾ ਕੇ ਦੇਖਦਾ ਇੱਕ ਵਾਰੀ। ਲਓ ਬਾਬੇ, ਕੱਚੀ ਲੱਸੀ ਲਿਆਂਦੀ ਬਣਾ ਕੇ, ਇਹ ਚ ਗੁਲਾਬ ਦਾ ਅਰਕ ਪਾ ਕੇ ਥੋੜਾ ਜਿਹਾ ਉਹ ਦਿੰਨੇ ਆ ਇਹਨਾਂ ਨੂੰ, ਤੇ ਜਿਹੜਾ ਇਹਨਾਂ ਦਾ ਫਰਕ ਪਵੇ ਹਨਾ, ਕਿਉਂਕਿ ਮਿਹਨਤ ਹੁਣ ਕਰਦੇ ਤਾਂ ਪਏ ਆ। ਕਬੂਤਰ ਬਹੁਤ ਜ਼ਿਆਦਾ ਮਤਲਬ ਇੱਕ ਸੌ ਇੱਕ ਪਰਸੈਂਟ ਸਹੀ ਆ ਕਬੂਤਰ, ਟਾਈਮ ਵੀ ਵਧਾਉਣ ਲੱਗ ਪਏ ਆ ਹਨਾ। ਹੁਣ ਦੇਖਦੇ ਆ ਬਾਜੀ ਤੇ ਜ਼ੋਰ ਮਾਰਦੇ ਕਿ ਨਹੀਂ ਮਾਰਦੇ ਬਾਹਰ ਜਾ ਕੇ, ਹੁਣ ਉੱਥੇ ਪਤਾ ਲੱਗੂ। ਘਰੇ ਤਾਂ ਬਾਰਾਂ ਇੱਕ ਦਾ ਟਾਈਮ ਕਰਨ ਲੱਗ ਪਏ ਆ, ਪਰ ਮਿਹਨਤ ਬਹੁਤ ਕੀਤੀ ਬਾਬਿਓ। ਬਾਕੀ ਮੈਂ ਵਾਰ-ਵਾਰ ਇਹ ਕਹਿੰਦਾ, ਬਾਜ਼ੀਆਂ ਤੇ ਵੀ ਜਾਂਦੇ ਬਾਬਿਓ, ਨਹਾ ਧੋ ਕੇ ਘਰੇ ਆਇਓ, ਕਿਉਂਕਿ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਡਈ ਖੁੱਡਿਆਂ 'ਚ, ਬੜੇ ਬੰਦਿਆਂ ਦੇ ਆ ਗਈ ਆ। ਅੱਜ ਇੱਕ ਹੋਰ ਬੰਦੇ ਦਾ ਫੋਨ ਆਇਆ ਆਪਣਾ, ਜਿਨ੍ਹਾਂ ਨੇ ਕਬੂਤਰ ਮੋੜਿਆ ਸੀ ਲਾਲ ਬੋਤਲ ਵਾਲਾ, ਉਹਨਾਂ ਦੇ ਵੀ ਇਹ ਪ੍ਰੋਬਲਮ ਆ ਗਈ ਆ। ਤੇ ਉਹਨਾਂ ਦਾ ਵੀ ਫੋਨ ਆਇਆ ਬਾਈਆਂ ਦਾ ਵੀ ਆਹੀ ਚੱਕਰ ਪੈਣ ਡਿਆ ਬਹੁਤ ਜ਼ਿਆਦਾ, ਕਬੂਤਰ ਗਲੀਚੀ ਜਾਂਦੇ ਆ, ਬੁਖਾਰ ਚੜਦਾ ਕਬੂਤਰਾਂ ਨੂੰ ਮੇਨ, ਬੁਖਾਰ ਤੋਂ ਹੀ ਬਸ ਕੰਮ ਵੱਧਦਾ ਫਿਰ।
ਚਲੋ ਬਾਬੇ ਦਈਏ ਇਹਨਾਂ ਨੂੰ ਕੱਚੀ ਲੱਸੀ ਤੇ ਫੇਰ ਕਰਦੇ ਆ ਨਾ। ਮੈਂ ਇਹਨਾਂ ਨੂੰ ਕੱਚੀ ਲੱਸੀ ਦੇਤੀ ਸਾਰਿਆਂ ਨੂੰ ਹਨਾ, ਮੈਂ ਜਿਹੜੀਆਂ ਥੋੜੀਆਂ ਕਬੂਤਰੀਆਂ ਜਿਹੜੀਆਂ ਦੂਜੀਆਂ ਉਹਨਾਂ ਨੂੰ ਨਹੀਂ, ਬਾਕੀ ਸਾਰੀਆਂ ਨੂੰ ਦੇਤੀ ਆਪਾਂ ਜਿਹੜੀਆਂ ਮਤਲਬ ਜ਼ੋਰ ਲਾਉਂਦੀਆਂ। ਤੇ ਗਲਤੀ ਹੋ ਗਈ, ਦੁੱਧ ਮੈਂ ਥੋੜਾ ਹੀ ਲੈ ਕੇ ਆਇਆ ਸੀ, ਅੱਗੇ ਤੋਂ ਸਾਰਿਆਂ ਨੂੰ ਦਿਆ ਕਰਾਂਗੇ ਬਣਾ ਕੇ ਹਨਾ। ਤੇ ਇਹਨਾਂ ਨੂੰ ਵੀ ਦੇਤੀ ਲੱਸੀ ਸਾਰਿਆਂ ਨੂੰ। ਚਾਦਰਾਂ ਚੂਦਰਾਂ ਹੀ ਲਾ ਦਈਏ ਜਿਹੜੀਆਂ ਸਾਈਡਾਂ ਤੇ ਧੁੱਪ ਤੋਂ ਲਾਈਆਂ ਨਾ ਆਪਾਂ, ਇਹ ਵੀ ਲਾਈਏ। ਉਹ ਨਹੀਂ ਆਇਆ ਪਤੰਦਰ, ਉਹ ਬੈਠਾ ਉੱਥੋਂ, ਨਾ ਉੱਡਦਾ ਨਾ ਵਾਸਤਾ। ਉਹ ਡੁੱਬਦਾ ਸੂਰਜ ਫੇਰ ਜਾ ਰਿਹਾ। ਤੇ ਲੋ ਬਾਬਿਓ ਆਹ ਲਾ ਦਈਏ ਯਾਰ, ਇਹ ਛੰਨੀ ਕਰ ਛੜਿਆ ਆਪਾਂ, ਲਾ ਲਾ ਪੈਨਾ। ਇਹਨਾਂ ਦਾ ਕੋਈ ਪੱਕਾ ਇਲਾਜ ਕਰਦੇ ਆ ਯਾਰ, ਇਦਾਂ ਨਹੀਂ ਗੱਲ ਬਣਦੀ। ਰੋਜ਼ ਜਿਹੜਾ ਉਦਾਂ ਹੀ ਮੇਰਾ ਖੋਲ ਦਿਆ ਕਰੀਏ ਹਨਾ, ਤਾਕੀਆਂ ਵਾਂਗੂ ਬਣਾ ਦਿੰਨੇ ਆ ਪਲਾਈ ਦਾ ਲਿਆ ਕੇ, ਉਹ ਬੰਦ ਕਰਤੀਆਂ, ਕਬਜੇ ਲਾ ਕੇ ਕੁੰਡੀ ਲਾਵਾਂਗੇ ਤੇ ਉਹ ਖੋਲਤੀਆਂ। ਆ ਖਿੜਕੀਆਂ ਵੀ ਨਵੀਆਂ ਬਣਾਉਣੀਆਂ ਆਪਾਂ ਜਾਲੀਆਂ ਜੀਆਂ, ਇਹ ਤਾਂ ਪਹਿਲੇ ਪੁਰਾਣੇ ਖੁੱਡਿਆਂ ਦੀਆਂ ਹੀ ਆ। ਉਹ ਉੱਡ ਜਵੇ ਤੇ ਹੁਣ ਲਾ ਲਈਏ ਉਹਨੂੰ, ਉਹ ਵੀ ਨਹੀਂ ਉੱਡਦਾ ਉੱਡਦਾ। ਉਹ ਕਬੂਤਰੀ ਸਹੀ ਆ ਬਾਬੇ, ਦੇਖ ਲਈ ਮੈਂ। ਤੇ ਆਹ ਮੈਨੂੰ ਚੇਤਾ ਹੀ ਨਹੀਂ ਸੀ ਚਾਦਰ ਲੱਗੀ ਹੋਈ ਸੀ ਇੱਧਰਲੇ ਬੰਨੇ ਆਹ ਬਾਰੀ ਦੇ, ਇਹ ਸਿਆਲਾਂ ਦੀ ਉਹ ਲੱਗੀ, ਚੇਤਾ ਹੀ ਨਹੀਂ, ਤਾਂ ਅੱਜ ਨਿਗਾਹ ਪਈ ਮੇਰੀ ਉਹ ਚਾਦਰ ਤੇ। ਤੇ ਉਹ ਚਾਦਰ ਖੋਲੀ ਜਿਹੜੀ ਹਵਾ ਕਰੋਸ ਹੋਵੇ ਇਦਾਂ ਹਨਾ। ਮੈਂ ਵੀ ਨਾ ਕਹਾਂ ਹੋਮਸ ਕਿਉਂ ਖੁੱਡੇ 'ਚ ਬਣਦੀ, ਇਹ ਨਹੀਂ ਪਤਾ ਕਿ ਉਹ ਇੱਧਰ ਆਪਾਂ ਲਾਈ ਹੀ ਨਹੀਂ ਚਾਦਰ। ਤੇ ਆਹ ਹੁਣ ਲਾਈ ਚਾਦਰ, ਮੈਂ ਨਿਗਾਹ ਪਈ ਤੇ ਇੱਥੇ। ਆ ਚਿੜੀਓ ਚਿੜੀਓ ਕੀ ਕਰਦੀਆਂ ਤੁਸੀਂ? ਆ ਵੀ ਸਹੀ ਆ ਹੁਣ ਹਨਾ, ਸਾਰਾ ਕੰਮ ਓਕੇ ਆ ਤੇ ਕੰਮ ਕਾਰ ਨਿਬੜ ਗਿਆ ਆਪਣਾ ਸਾਰਾ ਹੀ, ਜੋ ਜੋ ਕਰਨਾ ਹੀ ਕਰਤਾ। ਆ ਵੀ ਚਾਦਰ ਚੱਕ ਦਿੰਨੇ ਆ ਨਾ, ਇਧਰੋਂ ਵੀ ਹਵਾ ਕਰੋਸ ਹੋਵੇ। ਬਾਬੇ ਹੁਣ ਉਹ ਕੋਠੀ ਤੇ ਬਹਿ ਗਿਆ ਕਬੂਤਰ, ਉਹ ਨਹੀਂ ਆਇਆ ਬਈ। ਤੇ ਦੇਖੋ ਰਾਤ ਬਾਹਰ ਹੀ ਰਹੂਗਾ, ਇੱਕ ਵਾਰੀ ਫੇਰ ਰਾਤ ਨੂੰ ਗੇੜਾ ਮਾਰਨਾ ਪਊਗਾ, ਸ਼ਾਇਦ ਆ ਨਾ ਜਾਵੇ ਹਨਾ, ਉੱਡ ਉੱਡ ਕੇ ਵਾਰ-ਵਾਰ ਆਉਂਦਾ ਆ। ਤੇ ਕਬੂਤਰੀ ਮੈਂ ਕੱਢੀ ਆ ਬਾਹਰ ਆਪਣੀ ਉਹ ਜਿਹੜੀ ਸ਼ਦੈਣ ਜੀ, ਤੇ ਸ਼ਾਇਦ ਇਹਨੂੰ ਦੇਖ ਕੇ ਮੈਂ ਕਿਹਾ ਆ ਜਾਵੇ, ਪਰ ਆਉਂਦਾ ਨਹੀਂ ਮਿੱਤਰ। ਉਹ ਵੀ ਮਿੱਤਰ ਦਾ ਗੁੱਸਾ ਕਰਕੇ ਬੈਠਾ ਹੁਣ, ਉਹ ਬੈਠਾ ਹੁਣ ਕਿੱਥੇ ਗਿਆ, ਆ ਬੈਠਾ ਬਾਬੇ, ਆ ਖੁਰਕਣ ਡਿਆ ਉੱਥੇ ਬੈਠਾ। ਤੇ ਗੁਰੂ ਘਰ ਵੀ ਪਾਠ ਹੋਣਾ ਸ਼ੁਰੂ ਹੋ ਗਿਆ ਬਾਬਿਓ। ਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਦਾਣਾ ਪਾਣੀ ਪਾ ਕੇ ਇੱਕ ਵਾਰੀ ਪਾਣੀ ਇਹਨਾਂ ਨੂੰ ਪਾ ਦਈਏ, ਤੇ ਬਾਕੀਆਂ ਨੂੰ ਤਾਂ ਪਾਤਾ ਸੀ ਨਾ। ਉਹ ਵੀ ਕਬੂਤਰੀ ਥੱਲੇ ਉਤਰੀ ਜਾਂਦੀ, ਇਹਨੂੰ ਵੀ ਡੱਕ ਦਿੰਦਾ ਹੁਣ, ਉਹਨੇ ਆਉਣਾ ਹੈ ਨਹੀਂ ਹੁਣ, ਮੁਸ਼ਕਲ ਹੀ ਆ। ਹੋਰ ਦਸ ਪੰਦਰਾਂ ਮਿੰਟ ਵੇਟ ਕਰ ਲੈਂਦੇ, ਜੇ ਆ ਗਿਆ ਤੇ ਆ ਗਿਆ ਹਨਾ, ਤੇ ਬਣ ਜੂ ਗੱਲ। ਤੇ ਬਾਬੇ ਕਈ ਬਾਈ ਕਹਿੰਦੇ ਵੀਡੀਓ ਵੱਡੀ, ਬਾਬੇ ਉਹ ਵੀਡੀਓ ਵੱਡੀ ਹੁਣ ਹੋਣ ਲੱਗ ਪਊ, ਜਿੱਦਣ ਕਬੂਤਰ ਉਡਾਈਦੇ ਆ ਉਦੋਂ ਤਾਂ ਵੀਡੀਓ ਵੱਡੀ ਹੋ ਜਾਂਦੀ ਆ, ਤੇ ਜਿੱਦਣ ਨਾ ਉਡਾਏ ਹੁਣ ਉਦੋਂ ਥੋੜਾ ਜਿਹਾ ਕੰਮ ਢਿੱਲਾ ਹੋ ਜਾਂਦਾ। ਇੱਕ ਆ ਛਤਰੀ ਦਾ ਪੈਪ ਸੈੱਟ ਕਰਨਾ ਯਾਰ ਥੱਲਿਓਂ, ਇਹ ਉਦੋਂ ਆਪਾਂ ਵੜਾਇਆ ਸੀ ਨਾ, ਇਹ ਉੱਪਰ ਸੀ ਪਾਸਾ, ਇੱਥੋਂ ਨਾਟ ਵੜਾਇਆ ਸੀ, ਇਹ ਵਿੱਚ ਨਹੀਂ ਪੈਂਦਾ ਹੁਣ, ਟੇਢੀ ਜੀ ਲੱਗੀ ਆ, ਥੋੜਾ ਜਿਹਾ ਪੈਪ ਐਵੇਂ ਇੰਚ ਡੇਢ ਇੰਚੀ ਵਿੱਚ ਪੈਣ ਡਿਆ ਇੰਨਾ ਕੀ, ਤੇ ਬਾਕੀ ਟੇਢੀ ਰਹਿੰਦੀ ਇਹ। ਉੱਪਰਲੇ ਵੀ ਸਮਾਚਾਰ ਚੈੱਕ ਕਰੀਏ ਤੇ ਕਬੂਤਰੀ ਵੀ ਫੜੀਏ ਕਰਾਂ, ਫੜ ਹੋ ਗਈ ਤਾਂ।
ਆ ਜਾ ਨੀ ਰਾਜਾ, ਆ ਤੇਰੀ। ਸ਼ਾਮ ਦਾ ਵਿਊ ਚੈੱਕ ਕਰੋ ਬਾਬੇ ਪਿੰਡ ਦਾ। ਆਹ ਤਾਂ ਬਹੁਤ ਫਾਇਦਾ ਹੋਇਆ ਹੁਣ, ਬਾਰ-ਬਾਰ ਇਹੀ ਗੱਲ ਦੱਸੀ, ਬੜਾ ਫਾਇਦਾ ਹੋਇਆ। ਕਬੂਤਰ ਐ ਨੂੰ ਵੀ ਜਾਣ ਲੱਗ ਪਏ ਹੁਣ ਪਿੰਡ ਨੂੰ। ਅੱਗੇ ਆਪਣੇ ਕਬੂਤਰ ਖੱਤਿਆਂ ਨੂੰ ਉੱਡਦੇ ਸੀ ਨਾ, ਸਪੇਦਿਆਂ ਕਰਕੇ ਉਧਰ ਨੂੰ ਜਾਂਦੇ ਹੀ ਨਹੀਂ ਸੀ, ਹੁਣ ਲੱਗ ਪਏ ਉੱਡਣ। ਆਹ ਪਤਾ ਨਹੀਂ ਕੀ ਮਾਹੌਲ ਚੱਲ ਜਿਹਾ ਬਣਿਆ, ਬੰਦੇ ਬੜੇ ਇਕੱਠੇ ਹੋਏ ਆ। ਉਹ ਆ ਜਾ ਪਤੰਦਰਾ, ਆ ਜਾ ਉੱਡਿਆ। ਇਹ ਨਹੀਂ ਆਉਂਦਾ ਬਾਬੇ ਅਜੇ, ਰਾਤ ਬਾਹਰ ਹੀ ਰਹੂਗਾ। ਆਹ ਉੱਡੀ ਜਾਂਦੀ ਐ, ਇਹਦੇ ਵੱਲ ਵੀ ਨਹੀਂ ਦੇਖ ਕੇ ਆਉਂਦਾ ਪਤੰਦਰ ਵੀ ਅਕਸਰ ਇੱਥੇ ਕਬੂਤਰਾਂ ਵਾਲਾ ਘਰ ਆ ਹੈ, ਪਤਾ ਵੀ ਇਹ ਛਤਰੀਆਂ ਲੱਗੀਆਂ। ਉੱਡਦਾ ਆਪਣੇ ਘਰ ਆ, ਸ਼ੀਲੇ ਵੱਲ ਵੀ ਨਹੀਂ ਗਿਆ ਪਿੰਡ ਤੋਂ। ਆਹ ਕੋਠੀ ਤੋਂ ਉਧਰ ਨਹੀਂ ਜਾਂਦਾ, ਕੋਠੀ ਤੋਂ ਉਰਾਂ ਉਰਾਂ ਹੀ ਆ, ਗੁਰਦੁਆਰੇ ਤੋਂ ਕੋਠੀ ਤੋਂ ਉਰਾਂ ਉਰਾਂ ਹੀ ਇੱਧਰ ਇੱਧਰ ਹੀ ਉੱਡੀ ਜਾਂਦਾ ਆਪਣੇ ਘਰਾਂ ਦੇ ਉੱਤੇ ਹੀ, ਤੇ ਬਹਿੰਦਾ ਹੈ ਨਹੀਂ। ਪਰ ਹੁਣ ਮੁਸ਼ਕਲ ਹੀ ਉੱਡੂਗਾ, ਹੁਣ ਸਵੇਰੇ ਹੀ ਉੱਠੂ ਇਹ, ਹੁਣ ਉੱਠਣ ਦੇ ਚਾਂਸ ਹੈ ਨਹੀਂ। ਹੁਣ ਉੱਠੇ ਵੀ ਨਾ, ਜੇ ਹੁਣ ਉੱਠ ਪਿਆ ਹਨੇਰੇ 'ਚ ਕਿਤੇ ਨਾ ਕਿਤੇ ਥੱਲੇ ਡਿੱਗ ਗਿਆ, ਬਿੱਲੀ ਨੇ ਖਾ ਜਾਣਾ। ਹੁਣ ਨਾ ਉੱਠੇ ਤੇ ਵਧੀਆ ਗੱਲ ਆ। ਤੇ ਉਹ ਸ਼ੀਲੇ ਦਾ ਘਰ ਬਾਬਿਓ, ਇੱਥੇ ਘੁੰਮਦਾ ਹੀ ਹੋਵੇ ਭਾਵੇਂ। ਆਹ ਜਿਹੜੀ ਚਿੱਟੀ ਟੈਂਕੀ ਨਹੀਂ ਜਿਹੜੀ ਆਹ ਵਾਲੀ, ਇਹ ਸ਼ੀਲੇ ਦੀ ਹੋਈ ਆ। ਆਹ ਚਿੱਟੀ ਟੈਂਕੀ ਨਹੀਂ, ਚਿੱਟੀ ਨਹੀਂ, ਚਿੱਟੀ ਦੇ ਮੋਹਰੇ ਉਹ ਜਿਹੜੀ ਕਾਲੀ ਟੈਂਕੀ ਆ ਨਾ, ਉਹ ਜਿਹੜੀ ਚਿੱਟੀ ਦੇ ਨਾਲ ਹੀ ਕਾਲੀ ਟੈਂਕੀ, ਉਹ ਆ ਸ਼ੀਲੇ ਦਾ ਘਰ। ਤੂੰ ਟਿਕ ਜਾ ਉੱਤੇ, ਇਹ ਵੀ ਨਹੀਂ ਟਿਕਦੀ। ਇਹ ਕਹਿੰਦੀ ਉਹਨੂੰ ਸੱਦਣਾ ਹੀ ਸੱਦਣਾ, ਉਹ ਪਤੰਦਰ ਆਉਂਦਾ ਨਹੀਂ। ਉਹਦਾ ਹੁਣ ਬਹਿ ਗਿਆ ਜੁੜ ਕੇ ਉੱਥੇ ਹੀ। ਦੇਖਦੇ ਆ ਸ਼ਾਇਦ ਲਾਈਟਾਂ ਲੂਟਾਂ ਜਗਾਉਂਦੇ ਇੱਕ ਵਾਰੀ, ਕੀ ਪਤਾ ਲਾਈਟਾਂ ਲੂਟਾਂ ਦੇਖ ਕੇ ਆਈ ਜਾਵੇ ਹਨਾ। ਲਾਈਟਾਂ ਔਨ ਕਰਦੇ ਆ ਬਾਬਿਓ ਤੇ ਸ਼ਾਇਦ ਬਣ ਜਾਏ ਗੱਲ ਹਨਾ। ਤੇ ਉਹ ਤੋਤੇ ਤੂਤੇ ਚੱਕ ਕੇ ਵੀ ਅੰਦਰ ਰੱਖ ਲਈਏ, ਜਿਹੜਾ ਕੋਈ ਪਾਣੀ ਧਾਣੀ ਪਾਉਣ ਵਾਲਾ ਉਹ ਵੀ ਪਾ ਲਈਏ। ਤੇ ਅੱਜ ਇਹਨਾਂ ਨੂੰ ਆਪਾਂ ਹੁਣ ਜਿਹੜੀ ਕੱਚੀ ਲੱਸੀ ਦਿੱਤੀ ਆ, ਵਿੱਚ ਗੁਲਾਬ ਦਾ ਅਰਕ ਪਾ ਕੇ ਦਿੱਤਾ, ਦੋ ਢੱਕਣ ਆਹ ਵਾਲੇ ਮੈਂ ਤੁਹਾਨੂੰ ਦਿਖਾਉਣਾ। ਆਹ ਸੀਗਾ ਪੁਰਾਣਾ, ਇਹਦਾ ਰੈਪਰ ਉੱਪਰ ਵੀ ਪਾੜ ਗਿਆ ਹੁਣ, ਬਹੁਤ ਪੁਰਾਣਾ ਪਿਆ ਆਪਣੇ ਕੋਲ, ਦੋ ਕੁ ਸਾਲ ਪੁਰਾਣਾ ਹੋਣਾ ਇਹ। ਤੇ ਇਹ ਦੇਣਾ ਸ਼ੁਰੂ ਕੀਤਾ ਹੁਣ ਨਾਲ ਇਹਨਾਂ ਨੂੰ, ਕਿਉਂਕਿ ਇੱਦਾਂ ਦੀਆਂ ਠੰਡੀਆਂ ਚੀਜ਼ਾਂ ਜੋ ਵੀ ਆ ਇਹਨਾਂ ਦਾ ਹਾਜ਼ਮਾ ਸਹੀ ਕਰਨ ਵਾਸਤੇ, ਉਹਦਾ ਹਾਜ਼ਮਾ ਸਹੀ ਆ, ਸਵੇਰ ਨੂੰ ਖਾਲੀ ਹੁੰਦੇ ਆ ਹਨਾ। ਜਿਹੜੇ ਅਵਾਗੁਣ ਦਾਣੇ ਖਾਂਦੇ ਸੀ ਉਹਦਾ ਬਹੁਤ ਫਰਕ ਪੈ ਗਿਆ। ਅਵਾਗੁਣੀ ਦਾਣੇ ਖਾਈ ਜਾਂਦੇ ਸੀ, ਉਹ ਘੱਟ ਗਏ ਹੁਣ। ਹੁਣ ਨਹੀਂ ਅਵਾਗੁਣ ਦਾਣਾ ਖਾਂਦੇ, ਹੁਣ ਹੌਲੀ ਹੌਲੀ ਦਾਣਾ ਚੱਕਦੇ। ਨਹੀਂ ਤਾਂ ਅੱਗੇ ਤਾਂ ਲੜਦੇ ਸੀ ਇੱਕ ਦੂਜੇ ਨਾਲ ਵੀ ਦਾਣਾ ਮੈਂ ਖਾਊਂ ਤਾਂ ਮੈਂ ਖਾਊਂ, ਕਿਉਂਕਿ ਕਮਜ਼ੋਰੀ ਬਹੁਤ ਸੀ। ਹੁਣ ਜਿੱਦਾਂ ਜਿੱਦਾਂ ਇਹਨਾਂ ਦੀ ਕਮਜ਼ੋਰੀ ਚੱਕ ਹੋਈ ਜਾਂਦੀ ਹੈ, ਸਹੀ ਹੋਈ ਜਾਂਦੇ ਹਨਾ। ਇਹਨਾਂ ਨੂੰ ਸਹੀ ਕਰਨ ਤੋਂ ਬਾਅਦ ਹੁਣ ਇੱਧਰ ਹੋਵਾਂਗੇ, ਫੇਰ ਆਹ ਸੈੱਟ ਕਰਾਂਗੇ ਸਾਰੇ ਕਬੂਤਰ ਜਿਹੜੇ ਇਹ ਵੀ ਕਰਦੇ ਨਾ ਇਹਨਾਂ ਨੂੰ, ਉਹਦਾ ਖੂਨ ਵਧਾਉਣ ਵਾਲੀ ਟੈਰਾਮਾਈਸਿਨ ਦਾ ਪਾਊਡਰ ਪੂਡਰ ਉਹ ਚੀਜ਼ਾਂ ਮੈਂ ਪਾਈ ਜਾਂਦਾ ਪਿਆ, ਤੇ ਉਹਦੇ ਨਾਲ ਬਹੁਤ ਫਰਕ ਪਿਆ ਆ। ਤੇ ਉਹ ਨਹੀਂ ਬਾਬੇ ਉੜਦਾ ਵੀ। ਚੱਲੀਏ ਫਿਰ ਹੁਣ ਥੱਲੇ, ਟਾਈਮ ਵੀ ਹੋ ਗਿਆ ਸਾਢੇ ਸੱਤ ਵਜੇ ਦਾ। ਹੁਣ ਤਾਂ ਗੁਰੂ ਘਰ ਪਾਠ ਹੋ ਕੇ ਵੀ ਬੰਦ ਹੋ ਗਿਆ ਅੱਜ ਤਾਂ, ਤੇ ਅੱਜ ਬਾਹਲੇ ਲੇਟ ਆ, ਇਹਦੇ ਕਰਕੇ ਉੱਤੇ ਸੀ। ਮੈਂ ਕਿਹਾ ਚੱਲ ਆਈ ਜਾਵੇ ਹਨਾ, ਵੀ ਬਿੱਲੀ ਬੁੱਲੀ ਦੇ ਹੱਥ ਨਾ ਆ ਜੇ, ਪਰ ਆਉਂਦਾ ਨਹੀਂ। ਹੁਣ ਤਾਂ ਪੰਛੀ ਵੀ ਸਾਰੇ ਆਪਦੇ ਘਰਾਂ ਨੂੰ ਜਾਣ ਲੱਗ ਪਏ ਆ। ਦੇਖੋ ਕਿਆ ਹੀ ਵਿਊ ਆ ਰਿਹਾ ਵੀ।
ਅੱਜ ਇੱਕ ਗਾਣਾ ਚੇਤੇ ਆ ਗਿਆ ਬਾਬੇ, ਜਿਹੜਾ ਬੜਾ ਪੁਰਾਣਾ ਹੁੰਦਾ ਸੀ ਕਿ ਪੰਛੀ ਮੁੜ ਆਏ ਸੋਹਣਾ ਨਹੀਂ ਆਇਆ, ਐਦਾਂ ਕੁਛ ਨਾਂ ਸੀ। ਤੇ ਉਹ ਗਾਣੇ ਦਾ ਨਾਂ ਦੱਸਿਓ ਬਾਬੇ ਜਿਹਨੂੰ ਵੀ ਚੇਤਾ ਹੋਇਆ। ਉਹ ਗਾਣਾ ਸੁਣਨ ਨੂੰ ਜੀ ਕਰ ਆਇਆ ਹੁਣ ਇਦਾਂ ਕਹੀ ਜਾਵੇ। ਤੇ ਗਾਣਾ ਬਹੁਤ ਵਧੀਆ ਸੀ ਉਹ, ਪਹਿਲੇ ਗਾਣੇ ਵਧੀਆ ਹੀ ਹੁੰਦੇ ਸੀ ਵੈਸੇ, ਹੁਣ ਤਾਂ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਆ, ਵੱਢ ਲੋ ਟੁੱਕ ਲੋ ਹੀ ਰਹਿ ਗਈ ਕੰਮ। ਤੇ ਆਹ ਉਦਣ ਬਾਅਦ ਤਾਂ ਮੈਂ ਤਾਂ ਬੜਾ ਖੁਸ਼ ਸੀ, ਮੈਂ ਕਿਹਾ ਆ ਵੀ ਵਾਹੂਗੇ, ਤੇ ਆਹ ਵਾਹਿਆ ਹੀ ਨਹੀਂ ਇਹਨਾਂ ਨੇ, ਬਾਕੀ ਵਾਹ ਗਏ ਆ ਸਾਰਾ ਹੀ, ਤੇ ਆਹ ਰਹਿ ਗਿਆ। ਫਿਰ ਇੱਥੋਂ ਫੇਰ ਜੇ ਹਵਾ ਚੱਲੀ ਫੇਰ ਸਾਰਾ ਹੀ ਗੰਦ ਕੋਠੇ ਤੇ ਤੇ ਅੰਦਰਾਂ 'ਚ ਵੜਨਾ ਥੱਲੇ ਜਾ ਕੇ, ਦਰਵਾਜ਼ਿਆਂ ਦੇ ਥੱਲਿਓਂ ਦੀ ਵੜਦਾ, ਬਰੀਕ ਬਰੀਕ ਦਾ ਸਵਾਹ ਆ ਨਾ, ਅੰਦਰ ਨੂੰ ਵੜਦੀ ਜਾ ਕੇ।